ਦੋਸਤੋ, ਜਦੋਂ ਵੀ ਸਾਡੇ ਨਾਲ ਕੁਝ ਗਲਤ ਹੁੰਦਾ ਏ ਤਾਂ ਅਸੀਂ ਤਤਕਾਲ ਹੀ ਰਿਐਕਟ ਕਰ ਦਿੰਦੇ ਹਾਂ। ਲੋਕਾਂ ਦੀਆਂ ਟਿੱਪਣੀਆਂ ਸੁਣ ਕੇ ਝੱਟ ਹੀ ਬੁਰਾ ਲੱਗ ਜਾਂਦਾ ਏ। ਇਹ ਰਿਐਕਸ਼ਨ ਘੱਟ ਕਿਵੇਂ ਹੋ ਸਕਦੇ ਨੇ? ਮਨ ਦੀ ਸਾਨਤੀ ਕਿਵੇਂ ਬਣੀ ਰਹੇਗੀ? ਆਓ ਸਮਝਦੇ ਹਾਂ ਔਸੋ ਮਹਿਰੇਜ਼ ਦੀਆਂ ਇਹਨਾਂ ਦੋ ਪਿਆਰੀਆਂ ਜਿਹੀਆਂ ਕਹਾਣੀਆਂ ਤੋਂ। ਪਹਿਲੀ ਕਹਾਣੀ ਇੱਕ ਫੱਕਰ ਮਹਾਤਮਾ ਦੀ। ਕੱਲ੍ਹ ਤੱਕ ਪਿੰਡ ਵਾਲੇ ਜੋ ਮਹਾਤਮਾ ਨੂੰ ਝੁੱਕ ਕੇ ਨਮਸਕਾਰ ਕਰਦੇ ਸੀ, ਅੱਜ ਉਸੇ ਮਹਾਤਮਾ ਦੀ ਕੁਟੀਆ ਨੂੰ ਲੋਕਾਂ ਨੇ ਅੱਗ ਲਗਾ ਦਿੱਤੀ। ਜਾਪਾਨ ਦੇ ਪਿੰਡ ਵਿੱਚ ਇੱਕ ਮਹਾਤਮਾ ਰਹਿੰਦੇ ਸੀ। ਉਹਨਾਂ ਦੇ ਚਿਹਰੇ ਉੱਤੇ ਕਮਾਲ ਦਾ ਤੇਜ ਸੀ। ਉਹ ਹਮੇਸ਼ਾ ਸ਼ਾਂਤ ਤੇ ਮੁਸਕਰਾਉਂਦੇ ਰਹਿੰਦੇ। ਪੂਰੇ ਪਿੰਡ ਵਿੱਚ ਮਹਾਤਮਾ ਦੀ ਬੜੀ ਇੱਜ਼ਤ ਸੀ। ਪਰ ਇੱਕ ਦਿਨ ਮਹਾਤਮਾ ਦੇ ਸਾਰਾ ਪਿੰਡ ਉਲਟ ਹੋ ਗਿਆ। ਮਹਾਤਮਾ ਆਪਣੀ ਕੁਟੀਆ ਦੇ ਬਾਹਰ ਬੈਠਾ ਸੀ। ਉਸੇ ਸਮੇਂ ਪਿੰਡ ਦੇ ਲੋਕ ਆਏ ਤੇ ਅਪਸ਼ਬਦ ਬੋਲਦੇ ਹੋਏ ਮਹਾਤਮਾ ਨੂੰ ਪੱਥਰ ਮਾਰਨ ਲੱਗੇ ਤੇ ਲੋਕ ਇੰਨੇ ਕ੍ਰੋਧ ਵਿੱਚ ਸੀ ਤੇ ਮਹਾਤਮਾ ਦੀ ਕੁਟੀਆ ਤੱਕ ਵੀ ਅੱਗ ਲਗਾ ਦਿੱਤੀ। ਮਹਾਤਮਾ ਨੇ ਬਿਲਕੁਲ ਸ਼ਾਂਤੀ ਨਾਲ ਉਹਨਾਂ ਤੋਂ ਪੁੱਛਿਆ, ਤੇ ਕੀ ਮੈਨੂੰ ਦੱਸ ਸਕਦੇ ਹੋ ਤੇ ਹੋਇਆ ਕੀ ਹੈ? ਪਿੰਡ ਦੇ ਮੁਖੀਏ ਨੇ ਇੱਕ ਨਵਜਾਤ ਬੱਚੇ ਨੂੰ ਮਹਾਤਮਾ ਦੀ ਗੋਦ ਵਿੱਚ ਰੱਖ ਦਿੱਤਾ ਤੇ ਗੁੱਸੇ ਵਿੱਚ ਬੋਲਿਆ, ਇੰਨਾ ਕੁਝ ਕਰਨ ਤੋਂ ਬਾਅਦ ਵੀ ਪੁੱਛ ਰਿਹਾ ਏਂ ਤੇ ਹੋਇਆ ਕੀ ਹੈ? ਮੇਰੀ ਲੜਕੀ ਨੇ ਇਸ ਬੱਚੇ ਨੂੰ ਜਨਮ ਦਿੱਤਾ ਏ। ਉਸ ਨੇ ਕਿਹਾ ਏ ਤੇ ਬੱਚੇ ਦਾ ਪਿਤਾ ਤੂੰ ਏ। ਤੂੰ ਸਾਨੂੰ ਪਿੰਡ ਵਾਲਿਆਂ ਨੂੰ ਧੋਖਾ ਦਿੱਤਾ ਏ। ਸਾਥੋਂ ਬਹੁਤ ਵੱਡੀ ਭੁੱਲ ਹੋ ਗਈ ਜੇ ਤੇਰੇ ਜਿਹੇ ਚਰਿੱਤਰਹੀਣ ਨੂੰ ਇੱਜ਼ਤ ਦਿੱਤੀ। ਹੁਣ ਤੂੰ ਹੀ ਇਸ ਜਵਾਕ ਨੂੰ ਪਾਲ। ਮਹਾਤਮਾ ਨੇ ਪਿੰਡ ਵਾਲਿਆਂ ਨੂੰ ਕਿਹਾ, ਅੱਛਾ ਇਸ ਤਰ੍ਹਾਂ ਏ, ਤੁਸੀਂ ਸਾਰੇ ਕਹਿੰਦੇ ਹੋ ਤਾਂ ਠੀਕ ਏ, ਮੈਂ ਇਸ ਬੱਚੇ ਨੂੰ ਪਾਲਾਂਗਾ। ਸਾਰੇ ਪਿੰਡ ਵਾਲਿਆਂ ਨੇ ਮਹਾਤਮਾ ਨੂੰ ਬੁਰਾ ਭਲਾ ਕਿਹਾ ਤੇ ਗਾਲਾਂ ਵੀ ਕੱਢੀਆਂ ਤੇ ਸਾਰੇ ਵਾਪਸ ਚਲੇ ਗਏ। ਸ਼ਾਮ ਦੇ ਸਮੇਂ ਭੁੱਖ ਨਾਲ ਬੱਚਾ ਰੋਣ ਲੱਗਿਆ ਤੇ ਮਹਾਤਮਾ ਉਸ ਬੱਚੇ ਨੂੰ ਲੈ ਕੇ ਭਿੱਖਿਆ ਮੰਗਣ ਨਿਕਲੇ। ਭਿੱਖਿਆ ਦੇਣਾ ਤਾਂ ਦੂਰ, ਮਹਾਤਮਾ ਜਿੱਧਰ ਵੀ ਜਾਂਦੇ ਲੋਕ ਉਹਨਾਂ ਦਾ ਬਹੁਤ ਮਕਿਆਨ ਕਰਦੇ। ਥੋੜ੍ਹੀ ਦੇਰ ਬਾਅਦ ਉਹ ਰੋਂਦੇ ਬੱਚੇ ਨੂੰ ਲੈ ਕੇ ਉਹ ਮੁਖੀਆ ਦੇ ਘਰ ਪਹੁੰਚੇ, ਜਿਹਦੀ ਲੜਕੀ ਦਾ ਬੱਚਾ ਸੀ। ਮਹਾਤਮਾ ਨੇ ਆਵਾਜ਼ ਦੇ ਕੇ ਪੁਕਾਰਿਆ, ਮੈਨੂੰ ਭਿੱਖਿਆ ਨਹੀਂ ਦੇਣੀ ਤਾਂ ਕੋਈ ਗੱਲ ਨਹੀਂ, ਘੱਟੋ ਘੱਟ ਇਸ ਬੱਚੇ ਦੇ ਲਈ ਥੋੜ੍ਹਾ ਦੁੱਧ ਹੀ ਦੇ ਦਿਓ। ਜਦੋਂ ਉਸ ਲੜਕੀ ਨੇ ਬੱਚੇ ਦੀ ਰੋਣ ਦੀ ਆਵਾਜ਼ ਸੁਣੀ ਤਾਂ ਮਾਂ ਦਾ ਹਿਰਦਾ ਪਿਘਲ ਗਿਆ ਤੇ ਲੜਕੀ ਭੱਜਦੀ ਹੋਈ ਘਰੋਂ ਬੱਚੇ ਨੂੰ ਲੈਣ ਲਈ ਬਾਹਰ ਆਈ, ਪਰ ਉਸ ਦੇ ਪਿਤਾ ਨੇ ਉਸ ਨੂੰ ਰੋਕ ਦਿੱਤਾ। ਲੜਕੀ ਨੇ ਭਾਵੁਕ ਉਸ ਨੇ ਕਿਹਾ, ਮੈਨੂੰ ਮੇਰਾ ਬੱਚਾ ਚਾਹੀਦਾ। ਦਰਅਸਲ ਪਿਤਾ ਜੀ, ਮੈਂ ਡਰ ਦੇ ਕਾਰਨ ਝੂਠ ਬੋਲ ਦਿੱਤਾ ਸੀ ਤੇ ਮਹਾਤਮਾ ਬੱਚੇ ਦੇ ਪਿਤਾ ਨਹੀਂ, ਬੱਚੇ ਦਾ ਪਿਤਾ ਕੋਈ ਹੋਰ ਹੈ। ਸੱਚ ਸੁਣ ਕੇ ਪਿੰਡ ਦਾ ਮੁਖੀਆ ਦੰਗ ਰਹਿ ਗਿਆ। ਤਾਂ ਉਸਨੇ ਮਹਾਤਮਾ ਨੂੰ ਬੇਨਤੀ ਕੀਤੀ ਤੇ ਇਹ ਬੱਚਾ ਵਾਪਸ ਕਰ ਦਿਓ, ਤੁਸੀਂ ਇਸ ਦੇ ਪਿਤਾ ਨਹੀਂ ਹੋ। ਤਾਂ ਮਹਾਤਮਾ ਸ਼ਾਂਤ ਸਵਰ ਵਿੱਚ ਬੋਲੇ, ਅੱਛਾ ਇਸ ਤਰ੍ਹਾਂ ਏ, ਲਓ ਇਹ ਬੱਚਾ ਲੈ ਲਓ। ਇਹ ਗੱਲ ਪੂਰੀ ਪਿੰਡ ਵਿੱਚ ਅੱਗ ਦੀ ਤਰ੍ਹਾਂ ਫੈਲੀ। ਸਾਰੇ ਪਿੰਡ ਦੇ ਲੋਕ ਬਹੁਤ ਸ਼ਰਮਿੰਦਾ ਸੀ। ਮੁਖੀਏ ਦੇ ਨਾਲ ਨਾਲ ਸਭ ਨੇ ਮਹਾਤਮਾ ਤੋਂ ਮਾਫੀ ਮੰਗੀ। ਪਿੰਡ ਵਾਲਿਆਂ ਨੇ ਕਿਹਾ, ਸਵੇਰ ਵੇਲੇ ਅਸੀਂ ਸੱਚਾਈ ਤੋਂ ਅਣਜਾਣ ਸੀ, ਪਰ ਹੁਣ ਸੱਚਾਈ ਜਾਣ ਚੁੱਕੇ ਹਾਂ। ਪਰ ਸ੍ਰੀਮਾਨ ਜੀ, ਇੱਕ ਗੱਲ ਸਮਝ ਵਿੱਚ ਨਹੀਂ ਆਈ, ਤੁਸੀਂ ਤਾਂ ਸੱਚ ਜਾਣਦੇ ਸੀ, ਫਿਰ ਵੀ ਤੁਸੀਂ ਕੁਝ ਨਹੀਂ ਕਿਹਾ। ਤਾਂ ਮਹਾਤਮਾ ਬੋਲੇ, ਤੁਸੀਂ ਸਭ ਗੁੱਸੇ ਵਿੱਚ ਸੀ, ਮੇਰੀ ਤਾਂ ਇੱਕ ਕੁਟੀਆ ਨੂੰ ਅੱਗ ਲਗਾ ਹੀ ਚੁੱਕੇ ਸੀ। ਜੇਕਰ ਮੈਂ ਸੱਚ ਦੱਸ ਦਿੰਦਾ, ਤੁਸੀਂ ਹੋਰ ਦਾ ਵੀ ਘਰ ਮਚਾਉਂਦੇ, ਉਸ ਨਾਲ ਵੀ ਕੁੱਟਮਾਰ ਕਰਦੇ, ਇਸ ਲਈ ਮੈਂ ਸਭ ਸਹਿਣ ਕਰ ਲਿਆ। ਪਿੰਡ ਦੇ ਮੁਖੀਏ ਨੇ ਕੁਰਲਾਉਂਦੇ ਹੋਏ ਨੇ ਪੁੱਛਿਆ, ਪਰ ਤੁਸੀਂ ਬੇਕਸੂਰ ਹੋ ਕੇ ਵੀ ਇੰਨੀ ਆਸਾਨੀ ਨਾਲ ਇਹ ਸਭ ਕਿਵੇਂ ਬਰਦਾਸ਼ਤ ਕਰ ਲਿਆ? ਇੰਨਾ ਧੀਰਜ ਕਿੱਥੋਂ ਆਇਆ? ਕੀ ਤੁਹਾਨੂੰ ਪਕਵਾਨ ਦਾ ਦੁੱਖ ਨਹੀਂ ਹੋਇਆ? ਤਾਂ ਮਹਾਤਮਾ ਨੇ ਕਿਹਾ, ਸੁਪਨੇ ਵਿੱਚ ਪਮਾਨ ਤੇ ਸਮਾਨ ਕੀ ਚੀਜ਼ ਹੈ? ਜਿਸ ਦਿਨ ਮੈਨੂੰ ਸਮਝ 'ਚ ਆਇਆ ਏ ਜੋ ਬਾਹਰ ਏ ਉਹ ਸੱਚ ਨਹੀਂ ਏ, ਬਸ ਇੱਕ ਸੁਪਨਾ ਏ, ਉਸ ਦਿਨ ਸਮਾਨ ਤੇ ਪਮਾਨ ਵਿੱਚ, ਸੁੱਖ ਤੇ ਦੁੱਖ ਵਿੱਚ ਕੋਈ ਫਰਕ ਨਹੀਂ ਰਿਹਾ, ਸਭ ਬਰਾਬਰ ਹੋ ਗਿਆ। ਜੋ ਇਸ ਗੱਲ ਨੂੰ ਜਾਣ ਲੈਂਦਾ ਏ, ਉਹ ਸੱਚ ਸਿਰਫ ਅੰਦਰ ਹੈ, ਬਾਹਰ ਜੋ ਵੀ ਏ ਉਹ ਸਿਰਫ ਸੁਪਨਾ ਏ। ਫਿਰ ਉਸ ਇਨਸਾਨ ਨੂੰ ਕੋਈ ਵੀ ਦੁਨੀਆ ਦਾ ਦਰਦ ਹਿਲਾ ਨਹੀਂ ਸਕਦਾ, ਦੁੱਖ ਨਹੀਂ ਪਹੁੰਚਾ ਸਕਦਾ। ਕੋਈ ਵੀ ਚਿੰਤਾ, ਕੋਈ ਵੀ ਪਰੇਸ਼ਾਨੀ ਉਸ ਦੀ ਸ਼ਾਂਤੀ ਨੂੰ ਛੂਹ ਨਹੀਂ ਸਕਦੀ। ਇਸ ਤਰ੍ਹਾਂ ਕਹਿ ਕੇ ਮਹਾਤਮਾ ਮੁਸਕਰਾਉਣ ਲੱਗੇ। ਦੂਸਰੀ ਕਹਾਣੀ ਨੂੰ ਇਸੇ ਗੱਲ ਤੋਂ ਹੋਰ ਡੂੰਘਾਈ ਨਾਲ ਸਮਝਦੇ ਹਾਂ। ਇੱਕ ਪਿੰਡ ਵਿੱਚ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਇੱਕ ਨਾਟਕ ਚੱਲ ਰਿਹਾ ਸੀ। ਸਾਰੇ ਦਰਸ਼ਕ ਵੀ ਪੂਰੇ ਮਨਮੋਹਕ ਹੋ ਕੇ ਨਾਟਕ ਦਾ ਆਨੰਦ ਲੈ ਰਹੇ ਸੀ। ਥੋੜ੍ਹੀ ਦੇਰ ਬਾਅਦ ਨਾਟਕ ਵਿੱਚ ਇੱਕ ਦ੍ਰਿਸ਼ ਆਇਆ, ਜਿਸ ਵਿੱਚ ਇੱਕ ਸੇਠ ਗਰੀਬ ਇਨਸਾਨ ਦੀ ਪੈਸਿਆਂ ਦੇ ਲਈ ਕੁੱਟਮਾਰ ਕਰਾ ਰਿਹਾ ਸੀ। ਉਹ ਸੀਨ ਇੰਨਾ ਭਾਵੁਕ ਸੀ ਤੇ ਲੋਕ ਸਟੇਜ ਉੱਤੇ ਚੜ੍ਹ ਕੇ ਤੇ ਸੇਠ ਨੂੰ ਚੱਪਲਾਂ ਨਾਲ ਕੁੱਟਣ ਲੱਗ ਪਏ। ਨਾਟਕ ਵਿੱਚ ਰੋਕ ਦਿੱਤਾ ਗਿਆ। ਸਾਰੇ ਬਹੁਤ ਹੈਰਾਨ ਹੋਏ, ਇਹ ਕਿਵੇਂ ਹੋਇਆ?
ਚੱਪਲਾਂ ਨਾਲ ਕੁੱਟਮਾਰ ਕਰਨ ਵਾਲੇ ਇੱਕ ਪਲ ਭੁੱਲ ਹੀ ਗਏ ਸੀ, ਇਹ ਇੱਕ ਨਾਟਕ ਚੱਲ ਰਿਹਾ ਹੈ। ਉਹ ਸਾਰੇ ਸੇਠ ਦੀ ਐਕਟਿੰਗ ਕਰਨ ਵਾਲੇ ਕਲਾਕਾਰ ਤੋਂ ਮਾਫ਼ੀ ਮੰਗਣ ਲੱਗੇ। ਉਸ ਕਲਾਕਾਰ ਨੇ ਹੱਥ ਜੋੜ ਕੇ ਕਿਹਾ, ਮੇਰਾ ਜੀਵਨ ਧੰਨ ਹੋ ਗਿਆ। ਮੈਨੂੰ ਕਈ ਇਨਾਮ ਮਿਲੇ, ਪਰ ਇਹੋ ਜਿਹਾ ਇਨਾਮ ਅੱਜ ਤੱਕ ਨਹੀਂ ਮਿਲਿਆ। ਮੇਰੇ ਵਰਗੇ ਕਲਾਕਾਰ ਦੇ ਲਈ ਇਸ ਤੋਂ ਵੱਡਾ ਇਨਾਮ ਕੀ ਹੋਵੇਗਾ? ਤੁਸੀਂ ਸਾਰਿਆਂ ਨੇ ਮੇਰੀ ਅਦਾ ਕਲਾਕਾਰੀ ਨੂੰ ਸੱਚ ਮੰਨ ਲਿਆ। ਕੁੱਟ ਮਾਰਨ ਤੋਂ ਬਾਅਦ ਵੀ ਕਲਾਕਾਰ ਗੁੱਸੇ ਕਿਉਂ ਨਹੀਂ ਹੋਇਆ? ਕਿਉਂਕਿ ਜਾਣ ਗਿਆ ਸੀ ਤੇ ਕੁੱਟ ਮਾਰ ਸੇਠ ਦੀ ਹੋ ਰਹੀ ਹੈ। ਅਸਲੀਅਤ ਵਿੱਚ ਮੈਂ ਸੇਠ ਦਾ ਰੋਲ ਇੱਕ ਅਦਾ ਕਰਨ ਵਾਲਾ ਇੱਕ ਕਲਾਕਾਰ ਹਾਂ। ਇਸ ਲਈ ਕਲਾਕਾਰ ਕਲਤਾਦ ਖੁਦ ਨੂੰ ਭਗਵਾਨ ਤੋਂ ਅਲੱਗ ਕਰ ਰਿਹਾ। ਜਦੋਂ ਅਸੀਂ ਜਾਣਦੇ ਹਾਂ ਤੇ ਬਾਹਰ ਜੋ ਕੁਝ ਵੀ ਹੋ ਰਿਹਾ ਹੈ, ਉਹ ਇੱਕ ਸੁਪਨਾ ਹੈ, ਸਭ ਆਪਣਾ ਆਪਣਾ ਰੋਲ ਨਿਭਾ ਰਹੇ ਨੇ, ਤਾਂ ਉਦੋਂ ਅਸੀਂ ਵਿਚਲਿਤ ਨਹੀਂ ਹੁੰਦੇ। ਸਭ ਕੁਝ ਸੁਪਨਾ ਇਸ ਲਈ ਹੈ ਕਿਉਂਕਿ ਅਸੀਂ ਮਨ ਤੇ ਸਰੀਰ ਨੂੰ ਵੀ ਦੇਖ ਸਕਦੇ ਹਾਂ। ਜਦੋਂ ਅਸੀਂ ਇਹ ਸੱਚ ਜਾਣ ਲੈਂਦੇ ਹਾਂ, ਅਸੀਂ ਸਿਰਫ ਦੇਖ ਰਹੇ ਹਾਂ, ਇੱਕ ਦਰਸ਼ਕ ਹਾਂ, ਤਾਂ ਸਾਡੇ ਤੇ ਸਾਡੇ ਮਨ ਦੇ ਵਿਚਕਾਰ ਸ਼ਾਂਤੀ ਦੀ ਇੱਕ ਦੀਵਾਰ ਖੜ੍ਹੀ ਹੋ ਜਾਂਦੀ ਹੈ, ਜਿਸ ਨੂੰ ਕੋਈ ਪਕਵਾਨ, ਨਿੰਦਿਆ ਜਾਂ ਕਸ਼ਟ ਪਾਰ ਨਹੀਂ ਕਰ ਪਾਉਂਦਾ। ਘਟਨਾ ਤੇ ਰਿਐਕਸ਼ਨ ਦੇ ਵਿਚਕਾਰ ਕੁਝ ਪਲ ਦੀ ਸ਼ਾਂਤੀ ਦਾ ਪਲ ਹੁੰਦਾ ਹੈ। ਇਸ ਪਲ ਜੋ ਸੱਚ ਨੂੰ ਜਾਣਦੇ ਹੋ ਜਾਂ ਫਿਰ ਰਿਐਕਟ ਪਲ ਕਰਦੇ ਹੋ, ਇਹ ਤੁਹਾਡੇ ਉੱਪਰ ਹੈ। ਜਿਵੇਂ ਜਿਵੇਂ ਇਸ ਪਲ ਨੂੰ ਸੱਚ ਨੂੰ ਜਾਣਾਂਗੇ, ਸਭ ਕੁਝ ਸੁਪਨਾ ਹੈ, ਅਸੀਂ ਸਭ ਦੇਖ ਰਹੇ ਹਾਂ, ਉਵੇਂ ਉਵੇਂ ਇਸ ਪਲ ਦੀ ਸ਼ਾਂਤੀ ਵੱਧਦੀ ਚਲੀ ਜਾਵੇਗੀ ਤੇ ਇਹ ਰਿਐਕਸ਼ਨ ਆਪਣੇ ਆਪ ਘੱਟ ਹੁੰਦੇ ਜਾਣਗੇ। ਤੇ ਦੋਸਤੋ, ਉਮੀਦ ਹੈ ਇਸ ਵੀਡੀਓ ਤੋਂ ਜੋ ਤੁਹਾਨੂੰ ਜਾਣਕਾਰੀ ਮਿਲੀ ਹੈ, ਤੁਸੀਂ ਉਸ ਨੂੰ ਜ਼ਿੰਦਗੀ ਵਿੱਚ ਜ਼ਰੂਰ ਲਾਗੂ ਕਰੋਗੇ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲੈ ਕੇ ਆਉਂਦਾ ਰਹਾਂਗਾ ਤੇ ਜੁੜੇ ਰਹੋ ਸ਼ਾਇਰੀ ਸੰਸਾਰ ਦੇ ਨਾਲ। ਤੋਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੇ ਆਪਣਾ ਖਿਆਲ ਰੱਖੋ। ਧੰਨਵਾਦ।